ਪਰਮ ਸਤਿਕਾਰਯੋਗ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਜਿਹੜੀ ਮੈਂ ਗੱਲਬਾਤ ਕਰਨ ਜਾ ਰਿਹਾ ਉਹ ਮੈਂ ਸ਼੍ਰੋਮਣੀ ਕਮੇਟੀ ਦੇ YouTube channel ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਜਾ ਰਿਹਾ। ਚਲੋ ਇਹ ਇੱਕ ਮਾੜੀ ਗੱਲ ਆ ਕਿ ਜਿਹੜਾ ਚੈਨਲ ਆ ਉਹ ਬੰਦ ਹੋਇਆ, ਕਿਉਂਕਿ ਉਸ ਚੈਨਲ ਤੋਂ ਸੱਚਖੰਡ ਸ੍ਰੀ darbar sahib ਜੀ ਤੋਂ ਉਹ ਰੋਜ਼ਾਨਾ ਸਵੇਰੇ ਤੇ ਸ਼ਾਮ ਅੰਮ੍ਰਿਤਮਈ ਬਾਣੀ ਦਾ ਜਿਹੜਾ ਸਿੱਧਾ ਪ੍ਰਸਾਰਣ ਟੈਲੀਕਾਸਟ ਉਹ ਹੋ ਰਿਹਾ ਸੀ। ਪਰ ਇਹਦੇ ਵਿੱਚ ਮੈਂ ਇੱਕ ਗੱਲ ਆਮ ਲੋਕਾਂ ਨੂੰ ਦੱਸਣੀ ਚਾਹੁੰਦਾ ਆ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਇੱਕ ਸਿਆਸਤ ਦਾ ਪੁਲੰਦਾ ਆ। ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸਾਹਿਬਾਨ ਜਾਂ ਹੋਰ ਵੀ ਲੋਕ ਹੈਗੇ ਆ, ਉਹ ਵੇਖਣ ਨੂੰ ਤੇ ਉਹਨਾਂ ਨੇ ਗਾਤਰੇ ਕਿਰਪਾਨਾਂ ਪਾਈਆਂ, ਪਰ ਉਹਨਾਂ ਦਾ ਜਿਹੜਾ ਕੰਮ ਆ ਉਹ ਹਰ ਵੇਲੇ ਝੂਠ ਬੋਲਣਾ ਹੀ ਆ ਤੇ ਝੂਠੀ ਜਾਣਕਾਰੀ ਦੇਣਾ, ਸੱਚ ਨਹੀਂ ਬੋਲਦੇ, ਕਿਉਂਕਿ ਵੋਟਾਂ ਦੇ ਨਾਲ ਇਹ ਕਮੇਟੀ ਬਣੀ ਆ। ਵੋਟਾਂ ਲੈਣ ਲਈ ਝੂਠ ਬੋਲਣਾ ਪੈਂਦਾ ਤੇ ਸਿਆਸਤਦਾਨਾਂ ਦੀਆਂ ਹੱਡੀਆਂ ਦੇ ਵਿੱਚ ਝੂਠ ਰਚਿਆ ਹੁੰਦਾ, ਭਾਵੇਂ ਉਹਨੇ ਕਿੱਡੀ ਵੱਡੀ, ਭਾਵੇਂ ਪੰਜ ਫੁੱਟ ਦੀ ਕਿਰਪਾਨ ਕਿਉਂ ਨਾ ਪਾਈ ਹੋਵੇ। ਸੋ ਇਹ ਇੱਥੇ ਮੈਂ ਇੱਕ ਸ਼੍ਰੋਮਣੀ ਕਮੇਟੀ ਨੂੰ ਵੀ ਗੱਲ ਕਹਿਣੀ ਚਾਹੁੰਦਾ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ, ਠੀਕ ਹੈ। ਇਹ ਤੁਹਾਡੀ ਆਪਣੀ ਗਲਤੀ ਆ, ਤੁਸੀਂ ਮੀਡੀਆ ਮੂਹਰੇ ਆ ਕੇ ਕੀ ਬੋਲ ਕੇ ਮਾਈਕਾਂ ਮੂਹਰੇ ਦੱਸਣ ਲੱਗੇ ਆ ਕਿ ਸਰਕਾਰ ਨੇ ਸਾਡਾ ਚੈਨਲ ਬੰਦ ਕਰ ਦਿੱਤਾ, ਫਲਾਣਾ ਕਰਤਾ। ਇਹ ਤੁਹਾਡੀ ਆਪਣੀ ਗਲਤੀ ਆ, ਤੁਹਾਡੀ ਆਪਣੀ ਗਲਤੀ ਕਰਕੇ ਹੀ ਤੁਹਾਡਾ YouTube channel ਬੰਦ ਹੋਇਆ ਤੇ ਪੂਰੀ ਦੁਨੀਆ ਦੇ ਵਿੱਚ ਸਿੱਖ ਸੰਗਤਾਂ ਨੂੰ ਜਿਹੜੀ ਪਰੇਸ਼ਾਨੀ ਆਈ ਆ ਉਹ ਬਾਣੀ ਸੁਣਨ ਦੇ ਵਿੱਚ, ਗੁਰਬਾਣੀ ਸੁਣਨ ਦੇ ਵਿੱਚ ਜਿਹੜਾ ਟੈਲੀਕਾਸਟ ਚੱਲਦਾ, ਉਹਦੇ ਨਾਲੋਂ ਜੇ ਕਿਸੇ ਟੈਲੀਕਾਸਟ ਜਿਹੜੀ ਲਾਈਵ ਗੁਰਬਾਣੀ ਦਾ ਪ੍ਰਸਾਰਣ ਆ ਉਹਦੇ ਨਾਲੋਂ ਜੇ ਕਿਸੇ ਨੇ ਤੋੜਿਆ, ਉਹ ਤੁਸੀਂ ਖੁਦ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਤੋੜਿਆ। ਮੈਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਐਡਵੋਕੇਟ ਆ, ਸਤਿਕਾਰਯੋਗ ਆ, ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਪਰ ਤੁਸੀਂ ਇਹ ਜਿਹੜੀਆਂ ਗਲਤ ਅਫਵਾਹਾਂ ਫੈਲਾਉਂਦੇ ਆ, ਗਲਤ ਜਾਣਕਾਰੀਆਂ ਸੰਗਤ ਨੂੰ ਪ੍ਰੋਵਾਈਡ ਕਰਵਾਉਂਦੇ, ਇਹ ਚੰਗੀ ਗੱਲ ਆ? ਠੀਕ ਆ। ਸੋ ਵੀਰੋ, ਮੈਂ ਵੀ ਇੱਕ ਯੂਟਿਊਬਰ ਆ, ਮੈਂ ਇੱਕ ਮਿੰਟ ਵਾਸਤੇ ਤੁਹਾਨੂੰ ਦੱਸ ਦਵਾਂ, ਮੈਂ ਵੀ ਇੱਕ ਯੂਟਿਊਬਰ ਆ, ਮੈਨੂੰ ਵੀ ਪਤਾ ਆ ਕਿ YouTube ਕਿਵੇਂ ਚੱਲਦਾ। ਦੋ ਹਜ਼ਾਰ ਸਤਾਰਾਂ 'ਚ ਮੈਂ ਸ਼ੁਰੂ ਕੀਤਾ ਸੀ, ਅੱਜ ਅੱਠ ਸਾਲ ਮੈਨੂੰ ਬੀਤ ਗਏ, ਵਿੱਚੋਂ ਮੈਂ ਥੋੜਾ ਸਮਾਂ ਗੈਪ ਵੀ ਮੇਰਾ ਰਿਹਾ, ਠੀਕ ਆ, ਮੈਂ ਕੋਈ ਕਾਨੂੰਨੀ ਲੜਾਈਆਂ ਦੇ ਵਿੱਚ ਉਲਝਿਆ ਰਿਹਾ। ਦੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਜਿਹੜਾ ਚੈਨਲ ਬੰਦ ਹੋਇਆ ਉਹ ਸ਼੍ਰੋਮਣੀ ਕਮੇਟੀ ਦੀ ਆਪਣੀ ਗਲਤੀ ਦੇ ਨਾਲ ਬੰਦ ਹੋਇਆ, ਉਹਦੇ ਵਿੱਚ YouTube ਦਾ ਜਾਂ ਸਰਕਾਰ ਦਾ ਬਹੁਤਾ ਕੋਈ ਲੈਣ ਦੇਣਾ ਨਹੀਂ। ਕਿਉਂ? ਕਿਉਂਕਿ ਜਿਹੜਾ ਤੁਸੀਂ ਗੁਰਬਾਣੀ ਲਈ sgpc ਨੇ ਜਿਹੜਾ ਚੈਨਲ ਬਣਾਇਆ ਹੋਇਆ, ਤੁਸੀਂ ਉਸ ਚੈਨਲ ਨੂੰ ਸਿਰਫ ਗੁਰਬਾਣੀ ਦੇ ਟੈਲੀਕਾਸਟ ਵਾਸਤੇ ਕਿਉਂ ਨਹੀਂ ਰੱਖਿਆ? ਜਿਹੜਾ ਚੈਨਲ ਗੁਰਬਾਣੀ ਦੇ ਟੈਲੀਕਾਸਟ ਬਾਰੇ ਬਣਿਆ ਹੋਇਆ, ਇਹਦੇ ਵਿੱਚ ਸੰਗਤ ਨੂੰ ਵੀ ਸੁਣਨਾ ਚਾਹੀਦਾ, ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਆ। ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ, ਜਿਹੜਾ ਚੈਨਲ ਗੁਰਬਾਣੀ ਦੇ ਪ੍ਰਸਾਰਣ ਵਾਸਤੇ ਤਿਆਰ ਕੀਤਾ ਹੋਇਆ, ਜਿਸ ਚੈਨਲ ਦੇ ਉੱਤੇ ਗੁਰਬਾਣੀ ਦਾ ਪ੍ਰਸਾਰਣ ਚੱਲਦਾ, ਉਸ ਚੈਨਲ ਨੂੰ ਤੁਸੀਂ ਆਪਣੀ ਨਿੱਜੀ ਨਿੱਜੀ ਗੱਲਾਂ ਵਾਸਤੇ ਕਿਉਂ ਵਰਤਦੇ ਆ? ਆਪਣੀ ਨਿੱਜੀ ਐਕਟੀਵਿਟੀ ਵਾਸਤੇ ਕਿਉਂ ਵਰਤਦੇ ਹੋ ਉਸ ਚੈਨਲ ਨੂੰ ਤੁਸੀਂ? ਜਿਹੜੇ ਤੁਸੀਂ ਆਪਣੇ ਬਿਆਨ ਦੇਣੇ ਆ, ਜਿਹੜੀ ਤੁਸੀਂ ਆਪਣੀ ਕੋਈ ਗੱਲਬਾਤ ਕਰਨੀ ਆ, ਉਹ ਤੁਸੀਂ ਇੱਕ ਹੋਰ ਚੈਨਲ ਬਣਾ ਲਓ, ਉਸ ਚੈਨਲ ਤੋਂ ਤੁਸੀਂ ਇੱਦਾਂ ਦੀਆਂ ਆਪਣੀਆਂ ਐਕਟੀਵਿਟੀ ਕਰੋ ਨਾ, ਆਪਣੀਆਂ ਜਿਹੜੀਆਂ ਤੁਸੀਂ ਕਾਰਵਾਈਆਂ ਕਰਨੀਆਂ ਉਹਨਾਂ ਲਈ ਇੱਕ ਵੱਖਰਾ ਚੈਨਲ ਬਣਾਓ। ਤੁਸੀਂ ਜਿਹੜਾ ਗੁਰਬਾਣੀ ਦਾ ਚੈਨਲ ਆ ਉਹਦੀ ਹੀ ਦੁਰਵਰਤੋਂ ਕਿਉਂ ਕਰਦੇ ਆ? ਅਸਲ ਦੇ ਵਿੱਚ ਤਾਂ ਤੁਸੀਂ ਗੁਰਬਾਣੀ ਦੇ ਚੈਨਲ ਦੀ ਦੁਰਵਰਤੋਂ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਤੁਹਾਨੂੰ ਪਤਾ ਆ ਜਿਹੜੀਆਂ ਤੁਹਾਡੀਆਂ ਗੱਲਾਂ ਬਾਤਾਂ ਆ, ਜਿਹੜੀਆਂ ਤੁਹਾਡੇ ਤੁਹਾਡੀਆਂ ਐਕਟੀਵਿਟੀ ਆ, ਉਹ ਲੋਕ ਸੁਣਦੇ ਨਹੀਂ, ਉਹ ਦੇਖਦੇ ਨਹੀਂ ਆ। ਸਾਨੂੰ ਵੀ ਪਤਾ ਇਸ ਗੱਲ ਦਾ।
ਤੇ ਗੁਰਬਾਣੀ ਦਾ ਜਿਹੜਾ ਚੈਨਲ ਆ, ਉਹਦੇ ਉੱਤੇ ਲੋਕ ਦੋ ਟਾਈਮ ਗੁਰਬਾਣੀ ਸੁਣਨ ਵਾਸਤੇ ਆਉਂਦੇ ਆ ਲੱਖਾਂ ਦੀ ਗਿਣਤੀ ਦੇ ਵਿੱਚ, ਵੱਡੀ ਪੱਧਰ ਦੇ ਉੱਤੇ। ਤੇ ਤੁਸੀਂ ਸੋਚਦੇ ਆ ਜਿੱਥੇ ਲੋਕ ਗੁਰਬਾਣੀ ਸੁਣਨਗੇ ਉੱਥੇ ਅਸੀਂ ਲੋਕਾਂ ਨੂੰ ਆਪਣੀ ਦੁਕਾਨ ਵੀ ਚਲਾ ਲਾਂਗੇ। ਇਹੀ ਮਤਲਬ ਹੋਇਆ ਨਾ ਤੁਹਾਡਾ। ਜੇ ਤੁਸੀਂ ਆਪਣੀ ਦੁਕਾਨ ਚਲਾਣੀ ਚਾਹੁੰਦੇ ਆ ਤਾਂ ਤੁਸੀਂ ਆਪਣਾ ਇੱਕ sgpc ਦਾ ਅਫੀਸ਼ੀਅਲ ਚੈਨਲ ਵੱਖਰਾ ਬਣਾ ਲਓ ਨਾ, ਗੁਰਬਾਣੀ ਦੇ ਚੈਨਲ ਨੂੰ ਗੁਰਬਾਣੀ ਵਾਲਾ ਚੈਨਲ ਰਹਿਣ ਦਿਓ। ਔਰ ਹੈਰਾਨਗੀ ਤਾਂ ਉਦੋਂ ਹੋਈ ਜਦੋਂ ਤੁਸੀਂ ਉਦੋਂ ਚੈਨਲ ਬਣਾਇਆ ਸੀ, ਤੁਸੀਂ ਚੈਨਲ ਦਾ ਨਾਂ ਕੀ ਰੱਖਿਆ? sgpc, ਜਦਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਰੱਖਣਾ ਚਾਹੀਦਾ ਸੀ। ਉਸ ਚੈਨਲ ਦਾ ਨਾਂ ਹੋਣਾ ਚਾਹੀਦਾ ਸੀ ਲਾਈਵ ਗੁਰਬਾਣੀ ਸੱਚਖੰਡ ਸ੍ਰੀ darbar sahib. ਠੀਕ ਆ, ਤੁਸੀਂ ਉਹਨੂੰ ਆਪਣੇ ਅਫੀਸ਼ੀਅਲ ਢਾਂਚੇ ਨਾਲ ਜੋੜਿਆ ਤਾਂ ਉਹ ਚੈਨਲ ਤੇ ਸਸਪੈਂਡ ਹੋਣਾ ਹੀ ਆ। ਅੱਜ ਉਹ ਇੱਕ ਹਫ਼ਤੇ ਵਾਸਤੇ ਸਸਪੈਂਡ ਹੋਇਆ, ਹੋ ਸਕਦਾ ਆਉਣ ਆਉਣ ਵਾਲੇ ਦਿਨਾਂ ਵਿੱਚ ਉਹ ਪੱਕਾ ਹੀ ਸਸਪੈਂਡ ਹੋ ਜਾਏ। ਠੀਕ ਆ, ਕਿਉਂਕਿ ਜਿਹੜੀਆਂ YouTube ਦੀਆਂ ਗਾਈਡਲਾਈਨ ਆ, ਜਿਹੜੀ YouTube ਦੀ ਕਾਨੂੰਨ ਦੀ ਕਿਤਾਬ ਆ, ਉਹ ਤੇ ਸਾਰਿਆਂ ਨੂੰ ਕਿਸੇ ਨੂੰ ਵੀ ਬਖਸ਼ਦੇ ਨਹੀਂ ਆ। ਮੇਰਾ ਖੁਦ ਦਾ ਚੈਨਲ ਇਹ ਤਿੰਨ ਮਹੀਨੇ ਵਾਸਤੇ ਸਸਪੈਂਡ ਰਿਹਾ, ਠੀਕ ਆ, ਔਰ ਪਤਾ ਨਹੀਂ ਕਿੰਨੇ ਲੋਕਾਂ ਦੇ ਸਸਪੈਂਡ ਹੋ ਜਾਂਦੇ ਆ। ਹੈਰਾਨਗੀ ਦੀ ਗੱਲ ਇਹ ਆ ਕਿ ਗੁਰਬਾਣੀ ਸੁਣਾਉਣ ਵਾਸਤੇ, ਗੁਰਬਾਣੀ ਦਾ ਟੈਲੀਕਾਸਟ ਕਰਨ ਵਾਸਤੇ ਕਦੇ ਵੀ YouTube channel ਨੂੰ ਸਸਪੈਂਡ ਨਹੀਂ ਕਰਦੀ ਹੈ। ਇਹ ਸਿੱਖ ਸੰਗਤ ਵੀ ਸਮਝ ਲਵੇ। ਗੁਰਬਾਣੀ ਸੁਣਾਉਣ ਵਾਸਤੇ, ਗੁਰਬਾਣੀ ਦਾ ਟੈਲੀਕਾਸਟ ਕਰਨ ਵਾਸਤੇ YouTube ਕਦੇ ਵੀ ਸਸਪੈਂਡ ਨਹੀਂ ਕਰਦੀ। YouTube ਉਦੋਂ ਸਸਪੈਂਡ ਕਰਦੀ ਆ ਜਦੋਂ ਤੁਸੀਂ ਉਸ ਚੈਨਲ ਦੀ ਦੁਰਵਰਤੋਂ ਕਰਦੇ ਆ ਆਪਣੇ ਨਿੱਜੀ ਹਿੱਤਾਂ ਵਾਸਤੇ, ਫਿਰ ਉਹਨੂੰ ਸਸਪੈਂਡ ਕਰਦੀ ਆ। ਸੋ ਇਸ ਕਰਕੇ ਸ਼੍ਰੋਮਣੀ ਕਮੇਟੀ ਖੁਦ ਕਸੂਰਵਾਰ ਆ। ਸ਼੍ਰੋਮਣੀ ਕਮੇਟੀ ਦੀ ਖੁਦ ਦੀ ਗਲਤੀ ਕਰਕੇ ਚੈਨਲ ਸਸਪੈਂਡ ਹੋਇਆ ਔਰ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਚੈਨਲ ਪੱਕਾ ਵੀ ਸਸਪੈਂਡ ਹੋ ਸਕਦਾ। ਕਿਉਂ? ਕਿਉਂਕਿ YouTube channel ਨੂੰ ਸਸਪੈਂਡ ਕਰਨ ਤੋਂ ਪਹਿਲਾਂ ਸਟ੍ਰਾਈਕਾਂ ਲਾਉਂਦੀ ਆ, ਠੀਕ ਆ, ਨੋਟੀਫਿਕੇਸ਼ਨ ਦਿੰਦੀ ਆ, ਨੋਟਿਸ ਦਿੰਦੀ ਆ, ਬਰਾਊਜ਼ਰ 'ਚ ਵੀ ਆਉਂਦਾ ਆ YouTube ਦੇ ਨੋਟੀਫਿਕੇਸ਼ਨ ਤੇ Gmail ਦੇ ਉੱਤੇ ਮੇਲ ਕਰਕੇ ਵੀ YouTube notification ਦਿੰਦੀ ਆ ਕਿ ਤੁਹਾਡਾ ਚੈਨਲ ਸਸਪੈਂਡ ਹੋ ਸਕਦਾ। ਜਦੋਂ ਹੁਣ ਉਹ ਇੱਕ ਹਫ਼ ਜਦੋਂ ਹੁਣ ਉਹ ਇੱਕ ਹਫ਼ਤੇ ਵਾਸਤੇ ਸਸਪੈਂਡ ਹੋਇਆ, ਇਸ ਤੋਂ ਪਹਿਲਾਂ ਕਈ ਵਾਰੀ ਸਸਪੈਂਡ ਹੋ ਚੁੱਕਾ। ਬੇਸ਼ੱਕ ਉਹਦੇ ਉੱਤੇ ਕਈ ਵਾਰੀ ਵੀਡੀਓ ਅਪਲੋਡ ਕਰਨ ਦੀ ਸਟ੍ਰਾਈਕ ਨਹੀਂ ਲੱਗੀ, ਇਹ ਅਖੀਰ 'ਚ ਆ ਕੇ ਲੱਗੀ ਆ। ਜਦੋਂ ਪਹਿਲਾਂ ਚੈਨਲ ਇਫੈਕਟ ਹੁੰਦਾ ਹੈ ਨਾ ਜੀ, ਜਦੋਂ ਪਹਿਲਾਂ YouTube ਦੀਆਂ ਜਿਹੜੀਆਂ ਗਾਈਡਲਾਈਨਾਂ ਆ ਉਹ ਕ੍ਰਾਸ ਹੁੰਦੀਆਂ ਆ, ਤੇ ਜਦੋਂ ਪਹਿਲਾਂ YouTube notification ਦਿੰਦੀ ਆ, ਪਹਿਲਾਂ ਉਹ ਹਲਕੀ ਜਿਹੀ ਸਟ੍ਰਾਈਕ ਦਿੰਦੀ ਹੈ, ਨੋਟੀਫਿਕੇਸ਼ਨ ਦਿੰਦੀ ਤੁਹਾਨੂੰ ਕਿ ਇਹ ਚੈਨਲ ਬੰਦ ਹੋ ਸਕਦਾ। ਮੈਨੂੰ ਜਦੋਂ ਤਿੰਨ ਮਹੀਨੇ ਵਾਸਤੇ ਨੋਟੀਫਿਕੇਸ਼ਨ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਤੁਹਾਡਾ ਜਿਹੜਾ ਚੈਨਲ ਆ ਅਸੀਂ ਮੋਨੇਟਾਈਜ਼ ਤੋਂ ਹਟਾ ਦਿੱਤਾ ਹੈ, ਤੁਸੀਂ ਵੀਡੀਓ ਅਪਲੋਡ ਕਰ ਸਕਦੇ ਹੋ, ਪਰ ਜੇ ਤੁਸੀਂ ਅੱਗੇ ਕੋਈ ਵੀ ਐਸੀ ਚੈਨਲ ਦੀ ਦੁਰਵਰਤੋਂ ਕੀਤੀ, ਕੋਈ ਤੁਸੀਂ ਵਾਇਲੈਂਸ ਵਾਲੀ ਐਕਟੀਵਿਟੀ ਕੀਤੀ, ਤਾਂ ਤੁਹਾਡੇ ਚੈਨਲ ਨੂੰ ਇੱਕ ਦੋ ਮਹੀਨਿਆਂ ਲਈ ਸਸਪੈਂਡ ਕੀਤਾ ਜਾ ਸਕਦਾ ਤੇ ਤੁਸੀਂ ਉਹਦੇ ਉੱਤੇ ਕੋਈ ਵੀ ਵੀਡੀਓ ਅਪਲੋਡ ਨਹੀਂ ਕਰ ਸਕਦੇ।
ਤੇ ਉਹਨਾਂ ਨੇ ਨਾਲ ਹੀ ਉਸੇ ਨੋਟੀਫਿਕੇਸ਼ਨ ਦੇ ਨਾਲ ਇਹ ਵੀ ਦੱਸਿਆ ਕਿ ਜੇ ਤੁਸੀਂ ਉਸ ਤੋਂ ਅਗਲੀ ਗਲਤੀ ਫੇਰ ਕਰਦੇ ਆ, ਮਤਲਬ ਕਿ ਤੁਸੀਂ ਚੈਨਲ ਤੁਹਾਡਾ ਸਸਪੈਂਡ ਕਰਤਾ, ਤੁਸੀਂ ਵੀਡੀਓ ਨਹੀਂ ਚੜ੍ਹਾ ਸਕਦੇ, ਜੇ ਤੁਸੀਂ ਤੀਜੀ ਗਲਤੀ ਫੇਰ ਕੀਤੀ ਤਾਂ ਜਿਹੜਾ ਤੁਹਾਡਾ ਚੈਨਲ ਆ ਉਹ ਰਿਮੂਵ ਕਰ ਦਿੱਤਾ ਜਾਏਗਾ, ਤਾਂ ਹਮੇਸ਼ਾ ਲਈ ਪੱਕਾ ਖਤਮ ਕਰ ਦਿੱਤਾ ਜਾਏਗਾ। ਕੀ ਇਹ ਐਡਵੋਕੇਟ ਬੈਠੇ ਨੇ, ਤੁਸੀਂ ਇੱਕ YouTube ਦਾ ਇਹ ਤੁਸੀਂ ਇੱਕ YouTube ਦਾ ਚੈਨਲ ਆਪਰੇਟ ਕਰਨ ਵਾਸਤੇ, ਚਲਾਉਣ ਵਾਸਤੇ ਇੱਕ ਵੀਹ ਪੱਚੀ ਹਜ਼ਾਰ ਤੇ ਤੁਸੀਂ ਇੱਕ ਬੰਦਾ ਨਹੀਂ ਰੱਖ ਸਕਦੇ ਜਾਣਕਾਰ, ਜਿਹਨੂੰ ਇਹ ਸਾਰੀ ਜਾਣਕਾਰੀ ਹੋਵੇ, ਜਿਹੜਾ ਤੁਹਾਡੀਆਂ ਮੇਲਾਂ ਚੈੱਕ ਕਰੇ, ਜਿਹੜਾ ਤੁਹਾਡੇ ਨੋਟੀਫਿਕੇਸ਼ਨ ਚੈੱਕ ਕਰੇ? ਠੀਕ ਆ, ਇਹ ਤੁਹਾਡੀ ਆਪਣੀ ਗਲਤੀ ਆ, ਤੁਸੀਂ ਐਵੇਂ ਮਾਈਕਾਂ ਮੂਹਰੇ ਆ ਕੇ ਇਸ ਨੂੰ ਬਲੇਮ ਕਰਦੇ। ਇਹ ਤੁਹਾਡੀ ਆਪਣੀ ਖੁਦ ਦੀ ਨਿੱਜੀ ਗਲਤੀ ਆ ਜਿਹੜਾ YouTube ਨੇ ਬੰਦ ਸਸਪੈਂਡ ਕੀਤਾ। ਹੋ ਸਕਦਾ ਆਉਣ ਵਾਲੇ ਸਮੇਂ 'ਚ ਪੱਕਾ ਸਸਪੈਂਡ ਹੋ ਜਾਏ। ਕਿਉਂ? ਜੇ ਤੁਸੀਂ ਆਪਣੇ ਚੈਨਲ ਨੂੰ ਆਪਣੇ ਨਿੱਜੀ ਹਿੱਤਾਂ ਨਾਲੋਂ ਅਲੱਗ ਨਾ ਕੀਤਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਬਿਆਨ ਨਾ ਦੇਵੋ, ਮੈਂ ਨਹੀਂ ਕਹਿੰਦਾ ਤੁਸੀਂ ਐਕਟੀਵਿਟੀਆਂ ਨਾ ਕਰੋ, ਤੁਸੀਂ ਐਕਟੀਵਿਟੀਆਂ ਕਰੋ, ਤੁਸੀਂ ਬਿਆਨ ਵੀ ਦੇਵੋ, ਪਰ ਉਹਦੇ ਵਾਸਤੇ ਇੱਕ ਆਪਣਾ ਵੱਖਰਾ ਚੈਨਲ ਬਣਾ ਲਓ। ਗੁਰਬਾਣੀ ਵਾਲੇ ਚੈਨਲ ਦੇ ਉੱਤੇ ਇਹੋ ਜਿਹੇ ਬਿਆਨ ਦੇਣੇ, ਇੱਕ ਪਾਸੇ ਉੱਤੇ ਸਵੇਰੇ, ਦੁਪਹਿਰੇ, ਸ਼ਾਮੀ ਤਿੰਨ ਟਾਈਮ ਗੁਰਬਾਣੀ ਦਾ ਟੈਲੀਕਾਸਟ ਹੁੰਦਾ ਤੇ ਇੱਕ ਪਾਸੇ ਤੁਸੀਂ ਉਹਦੇ ਉੱਤੇ ਹੋਰੇ ਤਰ੍ਹਾਂ ਦੇ ਆਪਣੇ ਬਿਆਨ ਦੇਈ ਜਾਂਦੇ ਆ, ਹੋਰ ਬਹੁਤ ਸਾਰੀਆਂ ਗੱਲਾਂ ਕਹਿ ਰਹੇ ਆ। ਪਤਾ ਲੱਗਿਆ ਸੀ ਕਿਸੇ ਸਿੰਘ ਨੇ ਉਹ ਸ਼ਹੀਦਾਂ ਦੀ, ਜਿਹੜਾ ਪਿੱਛੇ ਸਾਡਾ ਸਾਕਾ ਹੋਇਆ, ਉਹਦੇ ਸ਼ਹੀਦਾਂ ਦੀ ਗੱਲ ਕੀਤੀ ਸੀ। ਕਿਉਂਕਿ ਜੇ ਮੈਂ ਵੀ ਉਹ ਜਿਹੜੇ ਵਰਲਡ ਅਲਫਾਬੈਟ ਆ ਇੱਥੇ ਵਰਤਮਾ ਵਰਤ ਦੇਵਾਂ ਤੇ ਮੈਨੂੰ ਵੀ ਸਟ੍ਰਾਈਕ ਆ ਜਾਣੀ ਆ। ਠੀਕ ਆ, ਬੇਸ਼ੱਕ ਸਰਕਾਰਾਂ ਇਹਦੇ ਵਿੱਚ ਇਨਵੋਲਵ ਹੈਗੀਆਂ ਆ, ਸਰਕਾਰਾਂ ਨੇ ਇਹ YouTube ਨੂੰ ਇਹੋ ਜਿਹੀਆਂ ਗਾਈਡਲਾਈਨ ਜਾਰੀ ਕੀਤੀਆਂ ਹੋਈਆਂ ਕਿ ਜੇ ਕੋਈ ਵੀ ਬੰਦਾ ਉਸ ਦੇਸ਼ ਦੀ ਜਿਹੜੀ ਇਹ ਮੰਗ ਕਰਦੇ ਆ ਉਹਦਾ ਨਾਂ ਲੈਂਦਾ ਆ, ਜਾਂ ਉਸ ਸੰਨ ਦਾ ਨਾਂ ਲੈਂਦਾ ਆ, ਜਾਂ ਉਹਨਾਂ ਵਿੱਚੋਂ ਕਿਸੇ ਬੰਦੇ ਦਾ ਨਾਂ ਲੈਂਦਾ ਆ, ਤਾਂ ਇਹਨਾਂ ਦੇ ਜਿਹੜੇ ਚੈਨਲ ਆ ਬੰਦ ਕਰੋ। ਠੀਕ ਆ, YouTube ਹੈ ਤੇ ਪ੍ਰੈਸ਼ਰ ਦੇ ਅਧੀਨ, ਪਰ ਤੁਸੀਂ ਆਪ ਸਮਝ ਕੇ ਚੱਲੋ। ਕਹਿਣ ਦਾ ਭਾਵ ਤੇ ਇੱਥੇ ਰੰਜ ਤੇ ਇਸ ਗੱਲ ਦਾ ਆ ਨਾ ਕਿ ਤੁਸੀਂ ਗੁਰਬਾਣੀ ਦੇ ਵਾਲੇ ਚੈਨਲ ਨੂੰ ਆਪਣੀ ਨਿੱਜੀ ਐਕਟੀਵਿਟੀਆਂ ਲਈ ਕਿਉਂ ਵਰਤਦੇ ਆ? ਉਹਨੂੰ ਅਲੱਗ ਰਹਿਣ ਦਿਓ। ਗੁਰਬਾਣੀ ਦੇ ਗੁਰਬਾਣੀ ਚੱਲੇ, ਸਦਾ ਹੀ ਗੁਰਬਾਣੀ ਚੱਲੇ। YouTube ਦੇ ਉੱਤੇ ਮੈਂ ਚੌਦਾਂ ਚੌਦਾਂ ਸਾਲ ਪੁਰਾਣੇ ਚੈਨਲ ਦੇਖੇ ਆ, ਪੰਦਰਾਂ ਪੰਦਰਾਂ ਸਾਲ ਪੁਰਾਣੀਆਂ ਵੀਡੀਓ ਦੇਖੀਆਂ, ਚੈਨਲ ਦੇਖੇ ਆ, ਸੋ ਚੱਲਦੇ ਰਹਿੰਦੇ ਆ, ਚੱਲੀ ਜਾਣੇ ਆ। ਠੀਕ ਆ, ਸੋ ਹੁਣ ਵੀ ਮੇਰੀ ਇਹੀ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ ਕਿ ਆਪਣਾ ਜਿਹੜਾ ਚੈਨਲ ਆ ਉਹ ਆਪਣਾ ਅਫੀਸ਼ੀਅਲ ਚੈਨਲ ਅਲੱਗ ਬਣਾਓ ਤੇ ਗੁਰਬਾਣੀ ਦਾ ਚੈਨਲ ਜਿਹੜਾ ਉਹ ਰਹਿਣ ਦਿਓ। ਜੇ ਤੁਸੀਂ ਇਸ ਤਰ੍ਹਾਂ ਨਹੀਂ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੈਨਲ ਪੱਕਾ ਹੀ ਬੰਦ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।